ਦੋਸਤੋ, ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਇੱਕ ਚਰਚਾ ਜ਼ੋਰਾਂ ਦੇ ਉੱਤੇ ਹੈ ਕਿ ਕੋਈ ਕਹਿ ਰਿਹਾ ਕਿ ਮੁੱਖ ਮੰਤਰੀ ਦੀ ਕੁਰਸੀ 500 ਕਰੋੜ ਦੇ ਵਿੱਚ ਖਰੀਦੀ ਜਾਂਦੀ ਹੈ, ਕੋਈ ਕਹਿੰਦਾ 350 ਕਰੋੜ ਦੇ ਵਿੱਚ ਖਰੀਦੀ ਜਾਂਦੀ ਹੈ। ਕਈ ਕੌਂਸਲਰ ਦੇ ਰੇਟ ਵੀ ਦੱਸ ਰਹੇ ਨੇ ਕਿ ਜੇ ਐਮਸੀ ਲਈ ਲੜਨ ਵਾਸਤੇ ਟਿਕਟ ਲੈਣੀ ਹੈ ਕਿਸੇ ਪਾਰਟੀ ਤੋਂ ਤਾਂ ਉਹਦਾ ਵੀ ਰੇਟ ਤੈਅ ਹੈ, ਓਨੇ ਪੈਸੇ ਦੇਣੇ ਪੈਂਦੇ। ਇਸ ਤਰ੍ਹਾਂ ਦੀ ਚਰਚਾ ਜ਼ੋਰਾਂ ਤੇ ਹੈ। ਮਿੱਤਰੋ, ਇਸ ਗੱਲ ਨੂੰ ਜੇ ਆਪਾਂ 100% ਸਹੀ ਨਾ ਵੀ ਮੰਨੀਏ ਕਿ ਕੋਈ 500 ਕਰੋੜ 'ਚ ਖਰੀਦਦਾ ਹੈ ਮੁੱਖ ਮੰਤਰੀ ਦੀ ਕੁਰਸੀ ਜਾਂ 350 'ਚ ਖਰੀਦਦਾ ਹੈ, ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ, ਆਪਾਂ ਇਹਨੂੰ ਨਾ ਵੀ ਮੰਨੀਏ ਸਹੀ, ਇਹਨੂੰ ਅੱਧ ਪਚੱਧ ਸਹੀ ਮੰਨ ਲਈਏ ਜਾਂ ਅੱਧ ਪਚੱਧ ਤੋਂ ਵੀ ਅੱਧ ਪਚੱਧ ਫੇਰ, ਜਾਂ ਕੋਈ 5-10% ਹੀ ਸਹੀ ਮੰਨ ਲਈਏ, 90% ਇਹਨੂੰ ਛੱਡ ਦਈਏ ਕਿ ਝੂਠ ਹੋਏਗੀ ਇਹ ਗੱਲ, ਤਾਂ ਇਹ ਗੱਲ ਤਾਂ ਯਕੀਨ ਕਰਨ ਵਾਲੀ ਬਣ ਗਈ ਹੈ ਕਿ ਅੱਜ ਦੇ ਇਸ ਮਾਹੌਲ ਦੇ ਵਿੱਚ ਇਹ ਤਾਂ ਸਪਸ਼ਟ ਹੋ ਗਈ ਗੱਲ ਕਿ ਰਾਜਨੀਤੀ ਹੈ ਜਿਹੜੀ ਇੱਕ ਧੰਦਾ ਬਣ ਗਈ ਹੈ, ਇਹ ਸੇਵਾ ਨਹੀਂ ਰਹਿ ਗਈ। ਪਰ ਇਹ ਆ ਕੇ ਕਹਿੰਦੇ ਕੀ ਨੇ ਕਿ ਅਸੀਂ ਰਾਜਨੀਤੀ ਨਹੀਂ ਕਰਨ ਆਏ, ਅਸੀਂ ਤਾਂ ਸੇਵਾ ਕਰਨ ਆਏ ਹਾਂ ਤੁਹਾਡੀ। ਕਈ ਪਾਰਟੀਆਂ ਨੇ ਤੇ ਨਾਅਰੇ ਵੀ ਦਿੱਤੇ ਕਿ ਰਾਜਨੀਤੀ ਨਹੀਂ ਸੇਵਾ। ਸੇਵਾ ਉਹਨਾਂ ਨੇ ਕਿਹੋ ਜਿਹੀ ਕੀਤੀ ਤੁਸੀਂ ਉਹ ਵੀ ਜਾਣਦੇ ਹੋ, ਦੂਜਿਆਂ ਨੇ ਕਿਹੋ ਜਿਹੀ ਕੀਤੀ, ਤੀਜਿਆਂ ਨੇ ਕਿਹੋ ਜਿਹੀ ਕੀਤੀ, ਸਾਰਿਆਂ ਬਾਰੇ ਤੁਸੀਂ ਜਾਣਦੇ ਹੋ ਕਿ ਇਹਨਾਂ ਨੇ ਕਿਹੋ ਜਿਹੀ ਸੇਵਾ ਕੀਤੀ ਹੈ। ਤਾਂ ਇੱਥੇ ਮਿੱਤਰੋ, ਜੇ ਇਸ ਗੱਲ ਨੂੰ ਆਪਾਂ ਯਕੀਨ ਮੰਨ ਕੇ ਤੁਰਦੇ ਹਾਂ ਕਿ ਇਸ ਤਰ੍ਹਾਂ ਵੱਡੇ ਜਿਹੜੇ ਅਹੁਦੇ ਹੁੰਦੇ ਨੇਗੇ ਮੁੱਖ ਮੰਤਰੀ ਦੇ, ਕੈਬਨਿਟ ਮੰਤਰੀ ਦੇ, ਹੋਰ ਦੇ, ਐਮਐਲਏ ਦੀਆਂ ਇਹ ਟਿਕਟਾਂ ਖਰੀਦੀਆਂ ਜਾਂਦੀਆਂ, ਤਾਂ ਫਿਰ ਸਵਾਲ ਖੜ੍ਹਾ ਹੁੰਦਾ ਹੈ ਕਿ ਇਹ 500 ਕਰੋੜ, ਇਹ 300 ਕਰੋੜ, ਇਹ 400 ਕਰੋੜ, ਇਹ 350 ਕਰੋੜ, ਇਹ ਆਉਂਦਾ ਕਿੱਥੋਂ ਹੈ? ਇਹ ਕਿੱਥੋਂ ਆਉਂਦਾ ਹੈ? ਕੀ ਉਹਨਾਂ ਕੋਲੇ ਹੁੰਦਾ ਇੱਕ ਬੰਦੇ ਕੋਲੇ ਕਿ ਉਹ ਅਟੈਚੀ ਭਰ ਕੇ ਐਂ ਦੇ ਆਂਦਾ ਤੇ ਉਹ ਕਹਿੰਦਾ ਲਿਆਓ ਜੀ ਆ ਮੈਨੂੰ ਕੁਰਸੀ ਦੇ ਦਿਓ? ਨਹੀਂ ਮਿੱਤਰੋ, ਇੱਕ ਗੱਲ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ, ਕਹਿੰਦੇ ਹੈਗੇ ਕਿ ਚਾਕੂ ਨੂੰ ਚਾਹੇ ਖਰਬੂਜੇ ਦੇ ਵਿੱਚ ਮਾਰੋ, ਚਾਹੇ ਖਰਬੂਜੇ ਨੂੰ ਚਾਕੂ ਦੇ ਵਿੱਚ ਮਾਰੋ, ਢਿੱਡ ਤਾਂ ਖਰਬੂਜੇ ਦਾ ਹੀ ਪਟਣਾ ਹੈ, ਕੱਟਿਆ ਖਰਬੂਜੇ ਨੇ ਹੀ ਜਾਣਾ ਹੈ। ਤੇ ਇਹ ਮਿੱਤਰੋ ਪੈਸਾ ਆਪਣੇ ਸਿਰੋਂ, ਆਮ ਲੋਕਾਂ ਦੇ ਸਿਰੋਂ, ਸਧਾਰਨ ਲੋਕ ਆਂ ਜਿਹੜੇ ਅਸੀਂ, ਚਾਹੇ ਮਜ਼ਦੂਰ, ਕਿਸਾਨ, ਮੁਲਾਜ਼ਮ, ਵਿਦਿਆਰਥੀ, ਨਿੱਕੇ ਨਿੱਕੇ ਦੁਕਾਨਦਾਰ ਸਾਰੇ, ਇਹ ਪੈਸਾ ਤਾਂ ਸਾਡੇ ਆਮ ਲੋਕਾਂ ਦੇ ਘਰਾਂ ਚੋਂ ਜਾਣਾ ਹੁੰਦਾ, ਸਾਡੇ ਸਿਰਾਂ ਤੋਂ ਜਾਣਾ ਹੁੰਦਾ ਹੈ। ਸਿਆਣੇ ਇੱਕ ਮੁਹਾਵਰਾ ਬੋਲਦੇ ਹੁੰਦੇ ਨੇ ਕਿ ਪੈਂਦੀ ਪੈ ਜਾਓ ਚਾਹੇ ਸਰ੍ਹਾਣੇ ਪੈ ਜਾਓ, ਲੱਕ ਤਾਂ ਵਿਚਾਲੇ ਹੀ ਆਉਣਾ ਹੈ। ਤੁਸੀਂ ਜਿੱਧਰ ਮਰਜ਼ੀ ਭੱਜ ਲਓ, ਇਹ ਛਿੱਲ ਸਾਡੀ ਹੀ ਲਹਿਣੀ ਹੈ। ਆਪਾਂ ਉਹ ਗੱਲ ਤਾਂ ਸਾਰਿਆਂ ਨੇ ਸੁਣੀ ਹੋਣੀ ਹੈ ਨਾ ਮੁਰਗੇ ਵਾਲੀ। ਕਹਿੰਦੇ ਇੱਕ ਮੁਰਗੇ ਦੀ ਕਿਸੇ ਰਾਜਨੀਤਿਕ ਬੰਦੇ ਨੇ ਕੱਲਾ ਕੱਲਾ ਜਿਉਂਦਾ ਮੁਰਗਾ, ਜਿਉਂਦੇ ਮੁਰਗੇ ਦਾ ਕੱਲਾ ਕੱਲਾ ਖੰਭ ਪੱਟਿਆ, ਐ ਨੋਚਤਾ ਉਹਨੂੰ, ਐਨ ਜਮਾਂ ਰੁੰਡ ਮਰੁੰਡ ਕਰਤਾ ਉਹਨੂੰ, ਐਨ ਮੁਰਗਾ ਸੀ ਜਿਹੜਾ ਉਹ ਕਰਤਾ ਜਮਾਂ ਸਾਫ਼, ਇੱਕ ਵੀ ਖੰਭ, ਇੱਕ ਵੀ ਵਾਲ ਉਹਦੇ ਪਿੰਡੇ ਦੇ ਉੱਤੇ ਨਾ ਛੱਡਿਆ। ਮੁਰਗੇ ਨੂੰ ਤਕਲੀਫ ਤਾਂ ਹੋਈ ਤੇ ਮੁਰਗਾ ਜਦੋਂ ਉਹਨੇ ਛੱਡਿਆ, ਉਸ ਤੋਂ ਬਾਅਦ ਉਹਨੂੰ ਕਹਿੰਦੇ ਜਦੋਂ ਚਾਰ ਕੁ ਦਾਣੇ ਉਹਨੇ ਐ ਚੋਗ ਖਿਲਾਰੀ ਉਹਦੇ ਸਾਹਮਣੇ, ਤੇ ਉਹੀ ਮੁਰਗਾ ਫਿਰ ਕੁੜ ਕੁੜ ਕਰਦਾ ਉਹੀ ਚੋਗ ਫੇਰ ਚੁਗਣ ਲੱਗ ਗਿਆ ਜਿਹੜੀ ਉਸ ਬੰਦੇ ਨੇ ਖਿਲਾਰੀ ਸੀ। ਉਹਨੂੰ ਜਾਣੀ ਨੋਚਣ ਵਾਲਾ ਸੀ ਜਿਹੜਾ, ਜਿਹਨੇ ਉਹਦੇ ਖੰਭ ਨੋਚੇ ਸੀਗੇ, ਉਸੇ ਦੀ ਖਿਲਾਰੀ ਹੋਈ ਚੋਗ ਫੇਰ ਖਾਣ ਲੱਗ ਗਿਆ। ਤਾਂ ਸਿਆਣੇ ਲੋਕ ਇਸ ਗੱਲ ਦੀ ਉਦਾਹਰਨ ਦਿੰਦੇ ਨੇ ਕਿ ਇਹ ਜਿਹੜੇ ਪੋਲੀਟੀਕਲ ਢਾਂਚਾ ਹੈ, ਜੇ ਪੋਲੀਟੀਕਲ ਢਾਂਚੇ ਦੇ ਵਿੱਚ ਜਿਹੜੇ ਫਿੱਟ ਪੁਰਜੇ ਨੇ, ਇਹ ਫਿੱਟ ਲੀਡਰ ਨੇ ਸਾਡੇ ਜਿਹੜੇ, ਜਿਹੜੇ ਰੂਪ ਬਦਲ ਕੇ ਵਾਰੀ-ਵਾਰੀ ਪੱਗ ਦਾ ਰੰਗ ਬਦਲ ਕੇ ਆ ਜਾਂਦੇ ਨੇ, ਇਹ ਵੀ ਉਸੇ ਬੰਦੇ ਵਰਗੇ ਨੇ ਜਿਹਨੇ ਮੁਰਗੇ ਦੇ ਖੰਭ ਨੋਚੇ ਤੇ ਮੁੜ ਕੇ ਚਾਰ ਕੁ ਦਾਣੇ ਉਹਨੂੰ ਪਾਤੇ। ਇਹ ਜਦੋਂ ਸੱਤਾ ਹਥਿਆ ਲੈਂਦੇ ਨੇਗੇ, ਇਹ ਫਿਰ ਸਾਨੂੰ ਨੋਚਦੇ ਵੀ ਹੈ ਤੇ ਵਿੱਚੋਂ ਚਾਰ ਕੁ ਦਾਣੇ ਸਾਡੇ ਮੂਹਰੇ ਚੋਗ ਵੀ ਖਿਲਾਰ ਦਿੰਦੇ ਨੇਗੇ। ਉਹ ਚੋਗ ਖਿਲਾਰੀ ਹੁੰਦੀ ਹੈ ਕਿ ਤੁਹਾਡਾ ਆਹ ਕਰ ਦਿਆਂਗੇ, ਆਹ ਕਰਾਂਗੇ, ਆਹ ਕਰਾਂਗੇ, ਆਹ ਰਿਆਇਤਾਂ ਦਿਆਂਗੇ, ਮੈਨੂੰ ਉਹ ਗਿਣਨ ਦੀ ਲੋੜ ਨਹੀਂ, ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ ਕਿ ਮਜ਼ਦੂਰਾਂ ਨੂੰ ਕਿੰਨੀ ਕੁ ਚੋਗ ਖਿਲਾਰੀ ਹੋਈ ਹੈ, ਕਿਸਾਨਾਂ ਦੇ ਵਿੱਚ ਵੀ ਚੋਗ ਖਿਲਾਰੀ ਹੋਈ ਹੈ, ਥੋੜ੍ਹੀ ਬਹੁਤੀ ਮੁਲਾਜ਼ਮਾਂ ਵਾਲੇ ਪਾਸੇ, ਹੋਰ ਪਾਸੇ ਜਿਹੜੇ ਉਦਯੋਗਪਤੀ ਹੁੰਦੇ ਨੇ, ਇਹ ਅੱਡ ਅੱਡ ਜਿਹੜੇ ਵਰਗ ਨੇ ਸਾਡੇ, ਉਹਨਾਂ ਵਰਗਾਂ ਨੂੰ ਫਿਰ ਇਹ ਅੱਡ ਅੱਡ ਵੀ ਚਾਰ ਦਾਣੇ ਕਿਹਨੂੰ ਪਾਉਣੇ ਹੈ, 10 ਦਾਣੇ ਕਿਹਨੂੰ ਪਾਉਣੇ ਆ, ਅੱਠ ਦਾਣੇ ਕਿਹਨੂੰ ਪਾਉਣੇ ਹੈ, ਇਹ ਦੇਖ ਕੇ ਚੋਗ ਖਿਲਾਰਦੇ ਨੇ। ਉਹ ਚੋਗ ਖਿਲਾਰਦੇ ਕਿੱਥੋਂ ਹੈ? ਉਹ ਸਾਡਾ ਹੀ ਪੈਸਾ ਹੁੰਦਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਅਸੀਂ ਕਿਰਤ ਕਮਾਈ ਕਰਦੇ ਹਾਂ ਤੇ ਜਿਹੜਾ ਫਿਰ ਅਸੀਂ ਬਾਜ਼ਾਰ ਦੇ ਵਿੱਚੋਂ ਜੋ ਕੁਛ ਵੀ ਖਰੀਦਦੇ ਹਾਂ, ਆਪਾਂ ਸਾਰੇ ਜਾਣਦੇ ਹਾਂ ਕਿ ਕਿਵੇਂ ਸਾਡਾ ਜਿਹੜਾ ਉਹ ਅਸੀਂ ਬਾਜ਼ਾਰ ਨੂੰ ਚਲਾਉਂਦੇ ਹਾਂ ਜਦੋਂ, ਤੇ ਬਾਜ਼ਾਰ ਦੇ ਰਾਹੀਂ ਤੇ ਹੋਰ ਢੰਗ ਤਰੀਕਿਆਂ ਰਾਹੀਂ ਸਾਡੀ ਜਿਹੜੀ ਕਮਾਈ ਆ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਜਾਂਦੀ ਹੈ ਤੇ ਸਾਡੇ ਸਰਕਾਰੀ ਖਜ਼ਾਨੇ ਦੇ ਜਿਹੜਾ ਅਸੀਂ ਭਰਿਆ ਹੁੰਦਾ ਹੈ ਆਮ ਲੋਕਾਂ ਨੇ, ਉਸ ਭਰੇ ਹੋਏ ਖਜ਼ਾਨੇ ਦੀ ਫਿਰ ਦੁਰਵਰਤੋਂ ਕਰਕੇ ਕਿਵੇਂ ਵੋਟਰਾਂ ਨੂੰ ਖਰੀਦਿਆ ਜਾਂਦਾ ਹੈ। ਬਿਹਾਰ ਦੇ ਵਿੱਚ ਵੀ ਵੇਖ ਲਿਆ ਸੀ ਕਿ ਲੋਕਾਂ ਨੂੰ 10-10 ਹਜ਼ਾਰ ਰੁਪਈਆ ਦੇ ਦਿਓ ਤੇ ਰੁਜ਼ਗਾਰ ਵਾਸਤੇ ਦਿੱਤਾ ਜੀ। ਇਹ ਅਸੀਂ ਲੋਕਾਂ ਦਾ ਹੀ ਪੈਸਾ, ਜਾਣੀ ਇਹਨੂੰ ਮੁਹਾਵਰਾ ਵਰਤਦੇ ਆ ਕਿ ਲੋਕਾਂ ਦੇ ਸਿਰ ਤੇ ਲੋਕਾਂ ਦੀਆਂ ਹੀ ਜੁੱਤੀਆਂ ਲੋਕਾਂ ਦੇ ਸਿਰ 'ਚ ਵੱਜੀਆਂ ਤੇ ਲੋਕਾਂ ਦੀ ਵੋਟ ਹਥਿਆ ਲਓ ਤੇ ਉਸ ਤੋਂ ਬਾਅਦ ਉੱਥੇ ਕੀ ਹੋਏਗਾ, ਇੱਥੇ ਵੀ ਕੀ ਹੁੰਦਾ ਹੈ, ਇਹ ਸਾਰਾ ਆਪਾਂ ਜਾਣਦੇ ਹਾਂ। ਤਾਂ ਇਹ ਫਿਰ ਸੇਵਾ ਕਰਦੇ ਕਿਵੇਂ? ਆਪਾਂ ਜਾਣਦੇ ਹਾਂ ਕਿ ਜਦੋਂ ਇਹ ਰਾਜਨੀਤੀ ਨੂੰ ਕਹਿੰਦੇ ਨੇ ਅਸੀਂ ਸੇਵਾ, ਅਸੀਂ ਤਾਂ ਤੁਹਾਡੇ ਸੇਵਾਦਾਰ, ਤੇ ਇਹ ਸੇਵਾਦਾਰ ਬਣਨ ਲਈ ਇੰਨੇ ਕਾਹਲੇ ਹੁੰਦੇ ਨੇ, ਇੰਨੀ ਦੌੜ ਹੁੰਦੀ ਹੈ ਇਹਨਾਂ ਦੇ ਵਿੱਚ। ਇਹ ਆ ਕੇ ਕਹਿਣਗੇ ਵੀ ਮੈਂ ਬਣਨਾ ਹੈ, ਮੈਂ ਸੇਵਾਦਾਰ ਬਣਨਾ ਹੈ, ਮੈਂ ਸੇਵਾਦਾਰ ਬਣਨਾ ਹੈ, ਮੈਂ ਸੇਵਾਦਾਰ ਬਣਨਾ ਹੈ। ਤੇ ਫਿਰ ਸੇਵਾਦਾਰ ਬਣਨ ਲਈ ਇਹ ਤੁਹਾਡੇ ਤੋਂ ਵੋਟਾਂ ਹਥਿਆਉਣ ਵਾਸਤੇ ਜਾਤਾਂ ਦੇ ਪੱਤੇ, ਧਰਮਾਂ ਦੇ ਪੱਤੇ, ਕਈ ਥਾਵਾਂ ਦੇ ਉੱਤੇ ਨਸ਼ਿਆਂ ਦਾ ਬੋਲਬਾਲਾ ਜਾਂ ਫਿਰ ਫੁੱਫੜਾਂ ਤੇ ਮਾਸੜਾਂ ਦੀਆਂ ਸਿਫਾਰਸ਼ਾਂ ਉਹ ਪਵਾ ਕੇ ਕਿ ਕਿਵੇਂ ਨਾ ਕਿਵੇਂ, ਜਿਵੇਂ ਸ਼ਿਕਾਰੀ ਨੇ ਕਬੂਤਰ ਜਾਲ ਦੇ ਵਿੱਚ ਫਸਾਏ ਸੀ ਖਾਣ ਵਾਸਤੇ, ਕਿ ਇਹਨਾਂ ਕਬੂਤਰਾਂ ਨੂੰ, ਭੋਲੇ ਭਾਲੇ ਵੋਟਰਾਂ ਨੂੰ ਇੱਕ ਵਾਰੀ ਜਾਲ ਦੇ ਵਿੱਚ ਫਸਾ ਲਈਏ ਤੇ ਜਾਲ ਦੇ ਵਿੱਚ ਫਸਾ ਕੇ ਤੇ ਮੁੜ ਕੇ ਇਹਨਾਂ ਨੂੰ ਮਨਮਰਜ਼ੀ ਦੇ ਨਾਲ ਫਿਰ ਚੂੰਡਾਂਗੇ ਤੇ ਕੁਛ ਚੋਗ ਇਹਨਾਂ ਨੂੰ ਵੀ ਖਿਲਾਰ ਦਿਆਂਗੇ, ਜਿਹੜਾ ਬੋਲੂਗਾ ਮਾੜਾ ਮੋਟਾ ਜਾਂ ਕੁਛ। ਇਹ ਸਿਲਸਿਲਾ ਚੱਲੀ ਜਾ ਰਿਹਾ ਹੈ। ਤਾਂ ਇਹ ਜਿਹੜੀ ਚਰਚਾ ਚੱਲ ਰਹੀ ਹੈ ਨਾ, ਇਹ ਚਰਚਾ ਬੜੀ ਖਤਰਨਾਕ ਹੈ। ਇਹ ਚਰਚਾ ਸਾਬਤ ਕਰਦੀ ਹੈ ਕਿ ਰਾਜਨੀਤੀ ਸੇਵਾ ਨਹੀਂ ਰਹਿ ਗਈ। ਰਾਜਨੀਤੀ ਦੇ ਖੇਤਰ ਦੇ ਵਿੱਚ ਵਪਾਰੀ ਬੰਦੇ ਆ ਗਏ ਹੈ, ਰਾਜਨੀਤੀ ਦੇ ਖੇਤਰ ਦੇ ਵਿੱਚ ਧੰਦੇਬਾਜ਼ ਬੰਦੇ ਆ ਗਏ ਹੈ, ਜਿਹੜੇ ਰਾਜਨੀਤੀ ਨੂੰ ਧੰਦਾ ਮੰਨ ਕੇ ਆਉਂਦੇ ਹੈ। ਪਹਿਲਾਂ ਪੈਸੇ ਕੁਛ ਖਰਚਦੇ ਵੀ ਹੈ ਤੇ ਫੇਰ ਇਹ ਪੈਸੇ ਬਣਾਉਂਦੇ ਵੀ ਹੈ। 500 ਕਰੋੜ ਜੇ ਕੋਈ ਕਿਤੇ ਖਰੀਦਦਾ ਕੋਈ ਫਿਰ ਇਹੋ ਜਿਹੀ ਕੁਰਸੀ, ਤਾਂ ਫਿਰ 50,000 ਕਰੋੜ ਬਣਾਏਗਾ, ਉਹ 10 ਗੁਣਾ ਬਣਾਏਗਾ ਘੱਟੋ ਘੱਟ। ਅਗਲੀ ਚੋਣ ਵੀ ਲੜਨੀ ਉਹਨੇ, ਫਿਰ ਆਪਦੇ ਪੁੱਤ ਪੋਤਿਆਂ ਦੀਆਂ ਰੋਟੀਆਂ ਵੀ ਬਣਾਉਣੀਆਂ, ਉਹ ਦੇਸ਼ਾਂ ਵਿਦੇਸ਼ਾਂ 'ਚ ਜਾਇਦਾਦ ਵੀ ਬਣਾਏਗਾ। ਇਹ ਸਾਰਾ ਕੁਛ ਸਿਲਸਿਲਾ ਜਿਹੜਾ ਲਗਾਤਾਰ ਚੱਲਦਾ ਰਹਿੰਦਾ ਤੇ ਸਾਡੇ ਉੱਤੇ ਉੱਨ ਇਹਨਾਂ ਨੇ ਰਹਿਣ ਨਹੀਂ ਦੇਣੀ ਹੈਗੀ, ਸਾਡੇ ਉੱਤੇ ਇਹਨਾਂ ਨੇ ਉਹ ਖੰਭ ਰਹਿਣ ਨਹੀਂ ਦੇਣਾ ਹੈਗਾ। ਇਹ ਸਿਲਸਿਲਾ ਲਗਾਤਾਰ ਮਿੱਤਰੋ ਚੱਲਦਾ ਰਹਿੰਦਾ ਤੇ ਪੈਰਾਂ 'ਚ ਵੀ ਡਿੱਗਦੇ ਨੇ ਵੋਟ ਲੈਣ ਲਈ ਕਿ ਤੁਹਾਡੇ ਮੈਂ ਪੈਰੀਂ ਹੱਥ ਲਾਉਣਾ, ਹੱਥ ਜੋੜਦੇ ਆ, ਪੈਰਾਂ 'ਚ ਡਿੱਗਦੇ ਆ, ਰਿਸ਼ਤੇਦਾਰੀਆਂ ਦੇ ਵਾਸਤੇ ਵੀ ਪਾਉਂਦੇ ਨੇ ਤੇ ਡਰਾਵੇ ਧਰਮ ਦੇ ਨਾਂ 'ਤੇ ਫੁੱਟਾਂ ਖੜ੍ਹੀਆਂ ਕਰਨੀਆਂ, ਡਰਾਵੇ। ਜਾਣੀ ਮੈਂ ਕਹੂੰਗਾ ਕੁਛ ਤਾਂ ਲੋਕ ਐ ਉਹ ਕਹਿੰਦੇ ਹੁੰਦੇ ਨਾ, ਇਹ ਫਿਰ 500 ਕਰੋੜ ਉਹ ਇਕੱਲੇ ਕੋਲੇ ਸ਼ਾਇਦ ਹੁੰਦਾ ਹੋਵੇ ਕਿਸੇ ਬੰਦੇ ਕੋਲੇ, ਨਹੀਂ ਤਾਂ ਫਿਰ ਇਹ ਫਿਰ ਗਰੁੱਪ ਬਣੇ ਹੁੰਦੇ ਨੇ। ਗਰੁੱਪ ਨੂੰ ਗੈਂਗ ਕਹਿਣਾ ਚਾਹੀਦਾ, ਜਿਹੜਾ ਗੈਂਗਸਟਰ ਮੁੰਡਿਆਂ ਨੂੰ ਬਦਨਾਮ ਕੀਤਾ ਹੋਇਆ, ਜਿਹੜੇ ਸਿਸਟਮ ਤੋਂ ਅੱਗੇ ਇਸ ਗਲਤ ਪਾਸੇ ਤੁਰ ਜਾਂਦੇ ਨੇ ਕਈ ਵਾਰੀ। ਕੀ ਇਹ ਰਾਜਨੀਤਿਕ ਗੈਂਗਸਟਰ ਨਹੀਂ ਹੈਗੇ ਫਿਰ ਇਹ ਜਿਹੜੇ ਇਸ ਤਰ੍ਹਾਂ ਖਰੀਦੋ ਫਰੋਖਤ ਕਰਦੇ ਆ? ਇੱਕ ਖੱਬੇ ਪੱਖੀ ਲੀਡਰ ਦਾ ਤਾਂ ਇਹ ਕਹਿਣਾ ਵੀ ਜੇ ਐਮਐਲਏ ਦੀ ਟਿਕਟ ਲੈਣੀ ਹੈ ਨਾ ਕਿਤੋਂ, ਤਾਂ ਐਮਐਲਏ ਦਾ ਪਹਿਲਾਂ ਉਹਦਾ ਤਾਰਨਾ ਪੈਂਦਾ ਵੀ ਇੰਨੇ ਪੈਸੇ ਜਮ੍ਹਾਂ ਕਰਾਉਣੇ ਪੈਣਗੇ। ਜੇ ਐਮਐਲਏ ਬਣ ਗਿਆ, ਫਿਰ ਕੈਬਨਿਟ ਮੰਤਰੀ ਬਣਨਾ ਹੈ ਤਾਂ ਉਹਦੇ ਪੇਮੈਂਟ ਕਰਨੀ ਪੈਂਦੀ ਹੈ, ਫਿਰ ਉਹਦਾ ਚੜ੍ਹਾਵਾ ਚੜ੍ਹਾਉਣਾ ਪੈਂਦਾ, ਪੈਸੇ ਦੇਣੇ ਪੈਂਦੇ ਆ। ਤੇ ਕੈਬਨਿਟ ਮੰਤਰੀ ਬਣਨ ਤੋਂ ਬਾਅਦ ਤੇ ਫਿਰ 5 ਸਾਲ ਲਈ ਕਮਾਈ ਸ਼ੁਰੂ ਹੋ ਜਾਂਦੀ ਹੈ। ਉਹਦੇ ਵਿੱਚ ਵੀ ਕਹਿੰਦੇ ਫਿਰ ਹਿੱਸੇ ਪੱਤੀਆਂ ਹੁੰਦੇ ਨੇਗੇ ਵੀ ਉਹਦਾ ਇੰਨਾ, ਉਹਦਾ ਇੰਨਾ। ਉਹ ਰਾਜੀਵ ਗਾਂਧੀ ਦੀ ਗੱਲ ਯਾਦ ਆ ਜਾਂਦੀ ਹੈ। ਰਾਜੀਵ ਗਾਂਧੀ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ, ਉਹਨੇ ਕਿਹਾ ਕਿ ਜੇ ਅਸੀਂ ਉੱਪਰੋਂ ਥੱਲੇ ਪਿੰਡ ਦੇ ਵਿੱਚ ਖਰਚਣ ਵਾਸਤੇ 1 ਰੁਪਈਆ ਗ੍ਰਾਂਟ ਭੇਜਦੇ ਹਾਂ ਨਾ, 1 ਰੁਪਈਆ, ਤਾਂ 85 ਪੈਸੇ ਰਾਹ ਦੇ ਵਿੱਚ ਹੀ ਖਾਧੇ ਜਾਂਦੇ ਨੇ, 15 ਪੈਸੇ ਉੱਥੋਂ ਤੱਕ ਪਹੁੰਚਦੇ ਆ। ਜਾਣੀ 85% ਰਾਹ 'ਚ ਹੀ ਖਾਧਾ ਜਾਂਦਾ ਹੈ। ਇਹ ਰਾਜਨੀਤਿਕ ਤਾਣਾ ਬਾਣਾ ਇੰਨਾ ਉਲਝ ਗਿਆ, ਇੰਨਾ ਪਲਚ ਗਿਆ, ਇਹਦੀ ਤੰਦ ਕਈ ਲੋਕ ਲੱਭਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਤਾਣੀ ਨੂੰ ਕਿਤੋਂ ਸੁਲਝਾ ਲਈਏ। ਕੁਛ ਲੋਕ ਪੱਖੀ ਲੀਡਰ ਹੈ ਵੀ ਗਏ ਹੈ, ਪਰ ਉਹ ਇੰਨੀ ਦੂਰ ਹਾਸ਼ੀਏ ਤੇ ਚਲੇ ਗਏ, ਲੋਕਾਂ ਤੋਂ ਦੂਰ, ਨਾ ਲੋਕ ਉਹਨਾਂ ਨੂੰ ਪਛਾਣਦੇ ਆ ਕਿ ਇਹ ਸਾਡੇ ਬੰਦੇ ਆ ਤੇ ਨਾ ਉਹਨਾਂ ਕੋਲੇ ਕੋਈ ਦਾਅ ਪੇਚ ਉਹਨਾਂ ਤੋਂ ਲੱਗ ਰਿਹਾ। ਮਾੜਾ ਦਾਅ ਪੇਚ ਮੇਰੇ ਖਿਆਲ ਉਹ ਲਾਉਣਾ ਨਹੀਂ ਚਾਹੁੰਦੇ ਤੇ ਸਹੀ ਦਾਅ ਪੇਚ ਉਹਨਾਂ ਦਾ ਚੱਲਦਾ ਕੋਈ ਨਹੀਂ। ਉਹ ਬਥੇਰੀਆਂ ਚੀਕਾਂ ਮਾਰਦੇ ਨੇ, ਉਹ ਦੂਰ ਖੜ੍ਹੇ ਨੇ। ਆਪਾਂ ਦੇਖੇ ਇਹੋ ਜਿਹੇ ਬੰਦੇ ਰਾਜਨੀਤੀ ਦੇ ਵਿੱਚ ਆਟੇ 'ਚ ਲੂਣ ਵਾਂਗੂ ਚੰਗੇ ਬੰਦੇ ਹੈਗੇ ਐ, ਵੀ ਨਾਸ਼ ਨਹੀਂ ਕਦੇ ਹੁੰਦਾ ਹੁੰਦਾ ਕਦੇ ਕਿਸੇ ਚੀਜ਼ ਦਾ। ਦੇਖੇ ਆ, ਕੇਂਦਰ ਦੇ ਵਿੱਚ ਵੀ ਰਹੇ ਆ, ਥੱਲੇ ਸਟੇਟਾਂ 'ਚ ਵੀ ਰਹੇ ਹੈਗੇ, ਦੇਖੇ ਆ ਜਿਹੜੇ ਸਿੱਧੇ ਸਾਦੇ ਲੋਕ ਸੀਗੇ, ਜਿਨ੍ਹਾਂ ਨੇ ਕਿਤੋਂ ਦੁੱਕੀ ਇੱਕ ਪੈਸਾ ਵੀ ਨਹੀਂ ਬਣਾਇਆ ਕਿਤੋਂ, ਸਿੱਧੇ ਸਾਦੇ ਕੱਪੜਿਆਂ ਦੇ ਵਿੱਚ ਰਹੇ, ਬੱਸਾਂ 'ਤੇ ਸਫ਼ਰ ਕਰਦੇ ਰਹੇ। ਜੇ ਕਿਤੇ ਸਰਕਾਰ ਟੁੱਟ ਗਈ ਤੇ ਘਰਾਂ ਨੂੰ ਚੱਕ ਕੇ ਆਪਦਾ ਟੈਚੀ ਕੇਸ ਆ ਗਏ। ਇੱਥੇ ਤਾਂ ਜੇ ਕੋਈ ਕੈਬਨਿਟ ਮੰਤਰੀ ਬਣ ਵੀ ਜਾਵੇ, ਚੰਡੀਗੜ੍ਹ ਦੇ ਵਿੱਚ ਜਦੋਂ ਸਰਕਾਰੀ ਕੋਠੀ ਦੱਬ ਲੈਂਦੇ ਨੇ, ਉਹਨਾਂ ਤੋਂ ਫਿਰ ਕੋਠੀ ਛਡਾਉਣ ਵਾਸਤੇ ਚਾਰਾਜੋਈਆਂ ਕਰਨੀਆਂ ਪੈਂਦੀਆਂ। ਜਿਹੜੀ ਗਾਂਹ ਵਾਲੀ ਸਰਕਾਰ ਆ ਜਾਂਦੀ ਹੈ ਵੀ ਇਹ ਕੋਠੀ ਨਹੀਂ ਛੱਡਦਾ, ਤੇ ਫਿਰ ਉਹਨਾਂ ਕੋਠੀਆਂ ਦੇ ਬਿੱਲ, ਉਹਨਾਂ ਕੋਠੀਆਂ ਦੇ ਵੱਡੇ ਵੱਡੇ ਬਿਜਲੀ ਦੇ ਬਿੱਲ ਛੱਡ ਜਾਂਦੇ ਨੇ, ਉਹ ਲੱਖਾਂ ਦੇ ਵਿੱਚ ਹੁੰਦੇ ਨੇ, ਕਰੋੜਾਂ 'ਚ ਹੁੰਦੇ ਨੇ। ਤੇ ਇਹੋ ਜਿਹੀਆਂ ਗੱਲਾਂ ਵੀ ਸੁਣਦੇ ਰਹੇ ਵੀ ਸਰਕਾਰੀ ਕੋਠੀਆਂ ਦੇ ਵਿੱਚ ਪਿਆ ਹੋਇਆ ਜਿਹੜਾ ਫਰਨੀਚਰ ਹੁੰਦਾ ਉਹ ਵੀ ਚੱਕ ਕੇ ਲੈ ਜਾਂਦੇ ਨੇ ਨਾਲ।
ਇਹ ਇਸ ਕਿਸਮ ਦਾ ਜਿਹੜਾ ਤਾਣਾ ਬਾਣਾ ਹੈ, ਇਸ ਭੰਬਲ ਭੂਸੇ ਦੇ ਵਿੱਚ ਸਾਨੂੰ ਲੋਕਾਂ ਨੂੰ ਹੀ ਸਿਆਣਾ ਬਣਨਾ ਪਏਗਾ, ਕਿਉਂਕਿ ਉਹਨਾਂ ਨੂੰ ਰਾਜਗੱਦੀਆਂ ਤੇ ਬਿਠਾਉਣ ਵਾਲੇ ਅਸੀਂ ਆ, ਮੈਂ ਆ, ਤੁਸੀਂ ਹੋ, ਕੋਈ ਹੋਰ ਨਹੀਂ। ਅਸੀਂ ਉਹਨਾਂ ਨੂੰ ਬਿਠਾਉਂਦੇ ਆ ਤੇ ਅਸੀਂ ਅੱਜ ਤੱਕ ਕੋਈ ਇਹੋ ਜਿਹਾ ਨਹੀਂ ਕਰ ਸਕੇ ਹੈਗੇ, ਗੁੱਸਾ ਨਾ ਕਰਿਓ, ਅਸੀਂ ਨਹੀਂ ਲੱਭ ਸਕੇ ਕੋਈ ਇਹੋ ਜਿਹਾ ਬੰਦਾ ਜਾਂ ਇਹੋ ਜਿਹਾ ਜਿਹੜਾ ਕੋਈ ਜਿਹਨੂੰ ਅਸੀਂ ਕਹਿ ਸਕੀਏ ਇਮਾਨਦਾਰ। ਤਾਂ ਇਹਦੇ ਉੱਤੇ ਸਾਨੂੰ ਹੀ ਸਿਰ ਜੋੜਨਾ ਪਏਗਾ। ਮੈਂ ਉਹਨਾਂ ਨੂੰ ਉਲਾਂਭੇ ਦੇਵਾਂ ਵੀ ਉਹ ਐਂ ਕਰਦੇ ਨੇ, ਉਹ ਤਾਂ ਕਰਨਗੇ, ਉਹ ਤਾਂ ਇਹੀ ਕੁਛ ਕਰਨ ਆਏ ਹੈ, ਉਹ ਕਰ ਰਹੇ ਨੇ। ਪਰ ਅਸੀਂ ਕੀ ਕਰ ਰਹੇ ਹਾਂ? ਜਿਹੜੇ ਆਮ ਲੋਕ ਹਾਂ ਅਸੀਂ, ਅਸੀਂ ਕੀ ਕਰ ਰਹੇ ਹਾਂ? ਅਸੀਂ ਸਿਰਫ ਬੁੜ-ਬੁੜ ਕਰਨ ਜੋਗੇ ਹਾਂ ਕਿ ਸੱਥ 'ਚ ਬੈਠ ਕੇ ਬੁੜ-ਬੁੜ ਕਰ ਲਿਆ, ਘਰੇ ਬੈਠ ਕੇ ਬੁੜ-ਬੁੜ ਕਰ ਲਿਆ। ਇਹ ਬੁੜ-ਬੁੜ ਕੀਤਿਆਂ ਮਸਲੇ ਹੱਲ ਨਹੀਂ ਹੋਣੇ ਮਿੱਤਰੋ। ਇਹਦੇ ਉੱਤੇ ਸਿਰ ਜੋੜਨਾ ਪਏਗਾ, ਸੋਚਣਾ ਪਏਗਾ ਤੇ ਲੋਕ ਪੱਖੀ ਬੰਦੇ ਆ ਜਿਹੜੇ ਉਹ ਲੱਭਣੇ ਪੈਣਗੇ, ਤੁਹਾਨੂੰ ਹੀ ਲੱਭਣੇ ਪੈਣਗੇ, ਆਪਾਂ ਨੂੰ ਹੀ ਲੱਭਣੇ ਪੈਣਗੇ। ਕਿਸੇ ਨੇ ਹੋਰ ਉੱਤੋਂ ਅਵਤਾਰ ਤਾਂ ਉਤਰ ਕੇ ਨਹੀਂ ਆਉਣਾ ਹੈਗਾ ਕਿ ਆ ਕੇ ਉਹ ਚੁਟਕੀ ਮਾਰੂਗਾ, ਜਾਦੂ ਦੀ ਛੜੀ ਘੁਮਾਏਗਾ, ਤੁਹਾਡੇ ਦੁੱਖ ਦੂਰ ਹੋ ਜਾਣਗੇ। ਹਰ ਚੋਣ ਦੇ ਵਿੱਚ ਤੁਹਾਡੀਆਂ ਦੁੱਖ ਤਕਲੀਫਾਂ ਵੱਧ ਜਾਂਦੀਆਂ ਨੇ। ਹਰ ਵਾਰੀ ਸਰਕਾਰ ਤੁਸੀਂ ਅੱਕ ਕੇ ਬਦਲ ਦਿੰਦੇ ਹੋ ਤੇ ਤਕਲੀਫਾਂ ਜਿਉਂ ਦੀਆਂ ਤਿਉਂ ਖੜੀਆਂ ਰਹਿੰਦੀਆਂ, ਸਗੋਂ ਤਕਲੀਫਾਂ 'ਚ ਵਾਧਾ ਹੋ ਜਾਂਦਾ। ਸਾਡੇ ਜ਼ਖਮ ਡੂੰਘੇ ਹੁੰਦੇ ਜਾਂਦੇ ਨੇ। ਰਾਜਨੀਤੀ ਨੇ ਸਾਨੂੰ ਜ਼ਖਮ ਦਿੱਤੇ ਨੇ, ਰਾਜਨੀਤੀ ਨੇ ਸਾਨੂੰ ਗਰੀਬੀ ਦਿੱਤੀ ਹੈ ਤੇ ਹਰ ਵਾਰੀ ਨਾਅਰਾ ਕੀ ਦਿੱਤਾ ਜਾਂਦਾ ਹੈ? ਗਰੀਬੀ ਹਟਾਵਾਂਗੇ, ਗਰੀਬਾਂ ਦਾ ਖਿਆਲ ਰੱਖਾਂਗੇ, ਕਿਸਾਨਾਂ ਦਾ ਖਿਆਲ ਰੱਖਾਂਗੇ, ਮਜ਼ਦੂਰਾਂ ਦਾ ਰੱਖਾਂਗੇ। ਮਜ਼ਦੂਰਾਂ ਤੇ ਕਿਸਾਨਾਂ ਦੇ ਘਰਾਂ 'ਚ ਤਾਂ ਵੈਣ ਪੈਣ ਲੱਗ ਗਏ। ਕੋਈ ਖੁਦਕਸ਼ੀ ਕਰੀ ਜਾਂਦਾ ਹੈ, ਕੋਈ ਫਾਹਾ ਲੈ ਲੈਂਦਾ ਹੈ, ਕੋਈ ਕੁਛ, ਕੋਈ ਕੁਛ। ਗਰੀਬਾਂ ਦੇ ਜਵਾਕਾਂ 'ਚ ਖੂਨ ਪੂਰਾ ਨਹੀਂ ਰਿਹਾ। ਕਿਹਨੇ ਕੀਤਾ ਇਹ? ਹੁਣ ਕਈ ਕਹਿਣਗੇ ਇਹ ਤਾਂ ਕਿਸਮਤ 'ਚ ਲਿਖਿਆ ਹੁੰਦਾ ਹੈ। ਕਿਸਮਤ 'ਚ ਨਹੀਂ, ਕਿਸਮਤ ਕਿੱਥੇ ਲਿਖੀ ਜਾਂਦੀ ਹੈ? ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕਿਸਮਤ ਲਿਖਦੇ ਸਾਡੇ ਇਹ ਲੀਡਰ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ। ਤੇ ਜਿਹੋ ਜਿਹੇ ਅਸੀਂ ਚੁਣ ਕੇ ਭੇਜੇ, ਉਹੋ ਜਿਹੀ ਇਹਨਾਂ ਨੇ ਸਾਡੀ ਕਿਸਮਤ ਲਿਖੀ ਹੈ। 47 ਤੋਂ ਬਾਅਦ ਅੱਜ ਤੱਕ ਇਹੀ ਕੁਛ ਸਿਲਸਿਲਾ ਚੱਲਦਾ ਆ ਰਿਹਾ ਹੈ। ਆਹ ਕਈ ਕ੍ਰਾਂਤੀਕਾਰੀ ਲੋਕ ਤਾਂ ਫਿਰ ਨਾਅਰਾ ਲਾਉਣ ਲੱਗੇ ਕਿ ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਇਹ ਇਹੋ ਜਿਹੇ ਨਾਅਰੇ ਤਾਂਹੀਓ ਹੋਂਦ ਚ ਆਉਂਦੇ ਆ ਨਾ ਕਿ ਵੋਟਾਂ ਵੇਲੇ ਹੀ ਬਾਪੂ ਕਹਿੰਦੇ ਨੇ, ਮੁੜ ਕੇ ਕਿਸੇ ਨੇ ਨਹੀਂ ਪੁੱਛਣਾ ਹੁੰਦਾ, ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਸਾਡੇ ਨਾਲ ਤਾਂ ਇਹੀ ਕੁਛ ਹੁੰਦਾ ਆਇਆ। ਤਾਂ ਇਹ ਜਿਹੜੀਆਂ ਇਹ ਟੈਚੀ ਕੇਸ ਵਾਲੀ ਰਾਜਨੀਤੀ ਹੈ, ਇਹ ਜੇ 100% ਸਹੀ ਨਾ ਵੀ ਹੋਵੇ, ਹੈਗੀ ਹੈ, ਜਦੋਂ ਚਰਚਾ ਚੱਲਦੀ ਹੈ, ਇੱਕ ਦੂਜੇ ਤੇ ਲਾ ਰਹੇ ਹੈ ਔਰ ਇੱਕ ਦੂਜੇ ਨੂੰ ਹੁਣ ਕੋਰਟ ਦੇ ਵਿੱਚ ਖਿੱਚਣ ਦੀਆਂ ਗੱਲਾਂ ਕਰ ਰਹੇ ਨੇਗੇ। ਮੈਂ ਉਹਨੇ ਗਲਤ ਇਲਜ਼ਾਮ ਲਾਤਾ ਮੇਰੇ ਤੇ, ਉਹਨੇ ਲਾਤਾ, ਮੈਂ ਉਹਨੂੰ ਕੋਰਟ ਦੇ ਵਿੱਚ ਖਿੱਚੂੰਗਾ, ਮੈਂ ਉਹਨੂੰ। ਖਿੱਚੀ ਜਾਓ ਭਾਈ ਤੁਸੀਂ। ਤੁਹਾਡੀ ਇਸ ਲੜਾਈ ਨੇ ਆਮ ਲੋਕਾਂ ਦਾ, ਗਰੀਬ ਲੋਕਾਂ ਦਾ ਕੁਝ ਨਹੀਂ ਸਵਾਰਿਆ ਤੇ ਨਾ ਸਵਾਰਨਾ ਹੈ। ਲੋਕ ਪਰੇਸ਼ਾਨ ਨੇ, ਲੋਕ ਦੁਖੀ ਨੇ, ਲੋਕਾਂ ਦੇ ਮੂੰਹ ਅਫਸੋਸੇ ਪਏ ਨੇ। ਤਾਂ ਇਸ ਕਰਕੇ ਸਾਨੂੰ ਹੀ ਸੋਚਣਾ ਪਏਗਾ, ਸਾਨੂੰ ਹੀ ਆਪਣੀ ਤਕਦੀਰ ਖੁਦ ਲਿਖਣੀ ਪਏਗੀ। ਜਿੱਦੇ ਅਸੀਂ ਸਿਆਣੇ ਹੋ ਗਏ, ਸਮਝਦਾਰ ਹੋ ਗਏ, ਇਹਨਾਂ ਕੁਚਾਲਾਂ ਚੋਂ, ਚਾਲਾਂ ਚੋਂ ਨਹੀਂ, ਕੁਚਾਲਾਂ ਚੋਂ ਬਾਹਰ ਆ ਗਏ, ਇਹ ਨਫ਼ਰਤਾਂ ਵਾਲੀ ਰਾਜਨੀਤੀ, ਇਹਨਾਂ ਨਫ਼ਰਤਾਂ ਹੀ ਵੰਡੀਆਂ ਹੁਣ ਤੱਕ ਨਾ, ਕਿ ਲੋਕਾਂ ਨੂੰ ਵੰਡ ਕੇ ਰੱਖੋ ਕਿਵੇਂ ਨਾ ਕਿਵੇਂ।
ਕੋਈ ਧਰਮ ਦਾ ਪੱਤਾ ਖੇਡ ਲੈਂਦਾ ਹੈ, ਕੋਈ ਕੁਛ, ਕੋਈ ਕੁਛ। ਕਿਹੜੀ ਗੰਭੀਰ ਚਰਚਾ, ਚਾਹੇ ਤੁਸੀਂ ਲੋਕ ਸਭਾ ਦੀ ਗੱਲ ਕਰ ਲਓ, ਵਿਧਾਨ ਸਭਾ ਦੀ ਗੱਲ ਕਰ ਲਓ, ਕਿਹੜੀ ਗੱਲ ਦੇ ਉੱਤੇ, ਕਿਹੜੇ ਮਸਲੇ ਦੇ ਉੱਤੇ ਯਾਰ ਗੰਭੀਰ ਚਰਚਾ ਹੋ ਰਹੀ ਹੈ? ਕਿਹੜੇ ਗੰਭੀਰ ਮਸਲੇ ਦੇ ਉੱਤੇ ਚਰਚਾ ਹੋ ਰਹੀ ਹੈ? ਹੋਰ ਹੀ ਉੱਗਦੀਆਂ ਪਤਾਲ ਮਾਰ ਕੇ, ਇੱਕ ਦੂਜੇ ਨਾਲ ਸੌਕਣ ਵਾਲੀ ਲੜਾਈ ਕਰਕੇ, ਤੇ ਅਸੀਂ ਕਈ ਲੋਕ ਉਸ ਲੜਾਈ 'ਚੋਂ ਸਵਾਦ ਲੈਣ ਲੱਗ ਜਾਂਦੇ ਆ। ਮਿੱਤਰੋ, ਸਵਾਦ ਲਿਆ ਇਹਨਾਂ ਦੀ ਲੜਾਈ ਦੇ ਵਿੱਚੋਂ ਸਾਡੇ ਮਸਲੇ ਨਹੀਂ ਹੱਲ ਹੋਣੇ ਹੈਗੇ। ਸੋ ਮੈਂ ਜੋ ਮੈਨੂੰ ਸੁੱਝਿਆ ਮੈਂ ਕਹਿ ਦਿੱਤਾ, ਤੁਹਾਡੀ ਕੀ ਰਾਏ ਹੈਗੀ ਹੈ? ਤੁਸੀਂ ਵੀ ਆਪਦੀ ਰਾਏ ਰੱਖਿਓ ਇਸ ਮਸਲੇ ਦੇ ਉੱਤੇ, ਕਿਉਂਕਿ ਸਾਡੀ ਜ਼ਿੰਦਗੀ ਰਾਜਨੀਤੀ ਨੇ ਹੀ ਸਵਾਰਨੀ ਹੈ, ਹੋਰ ਨਹੀਂ ਸਵਾਰਨੀ ਕਿਸੇ ਨੇ। ਜਿਹੋ ਜਿਹਾ ਰਾਜਨੀਤਿਕ ਢਾਂਚਾ ਹੋਏਗਾ, ਸਾਡੀ ਕਿਸਮਤ ਉਹੋ ਜਿਹੀ ਹੋਏਗੀ ਆਮ ਲੋਕਾਂ ਦੀ। ਸੋ ਇਹਦੇ ਉੱਤੇ ਆਪਦੀ ਗੰਭੀਰ ਚਰਚਾ ਕਰੋ, ਇਹਦੇ ਉੱਤੇ ਆਪਣੀ ਕੀਮਤੀ ਰਾਏ ਦਿਓ, ਕਮੈਂਟ ਦੇ ਵਿੱਚ ਲਿਖਿਓ। ਇਹ ਮੇਰੀ ਬੇਨਤੀ ਹੈ। ਮੇਰਾ ਨਾਮ Megh Raj Ralla ਹੈ ਤੇ ਮੇਰੇ YouTube channel ਦਾ ਨਾਮ ਵੀ Megh Raj Ralla ਹੀ ਹੈ। ਤੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਜ਼ਰੂਰ ਬਣਾਇਓ। ਇੱਕ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚਰਚਾ ਛੇੜੋ ਇਸ ਗੱਲ ਦੇ ਉੱਤੇ ਕਿ ਟੈਚੀ ਕੇਸਾਂ ਵਾਲੀ ਰਾਜਨੀਤੀ ਦੇ ਉੱਤੇ ਅਸੀਂ ਕੀ ਸੋਚਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।